ਕਿਸਾਨਾਂ ਦੇ ਵੱਲੋਂ ਜ਼ਬਰਦਸਤ ਰੋਸ ਦਿਖਾਉਂਦੇ ਹੋਏ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ ਹੀ ਅਨਾਜ ਮੰਡੀ ਬਣਾ ਦਿੱਤੀ ਗਈ, ਕਿਉਂਕਿ ਝੋਨੇ ਦੀ ਖਰੀਦ ਅਚਾਨਕ ਰੋਕ ਦਿੱਤੀ ਗਈ ਸੀ। ਝੋਨੇ ਦੀਆਂ ਭਰੀਆਂ ਟਰਾਲੀਆਂ ਅਤੇ ਬੋਰੀਆਂ ਸਿੱਧੀਆਂ ਸੜਕ ਉੱਤੇ ਉਤਾਰ ਦਿੱਤੀਆਂ ਗਈਆਂ, ਜਿਸ ਦੇ ਕਾਰਨ ਹਾਲਾਤ ਤਣਾਅਪੂਰਨ ਬਣੇ ਰਹੇ। ਕਿਸਾਨਾਂ ਦਾ ਦੋਸ਼ ਹੈ ਕਿ ਪ੍ਰਸ਼ਾਸਨ ਝੋਨੇ ਦੀ ਖਰੀਦ ਬੰਦ ਕਰਕੇ ਉਹਨਾਂ ਦੇ ਨਾਲ ਵੱਡਾ ਧੱਕਾ ਕਰ ਰਿਹਾ ਹੈ। ਕਿਸਾਨਾਂ ਨੇ ਕਿਹਾ ਕਿ ਪ੍ਰਾਈਵੇਟ ਵਪਾਰੀ ਝੋਨੇ ਦੀ ਕੀਮਤ ਵਿੱਚ ਚਾਰ ਸੌ ਰੁਪਏ ਪ੍ਰਤੀ ਕੁਇੰਟਲ ਤੱਕ ਘਾਟ ਕਰ ਰਹੇ ਨੇ, ਜਿਸ ਕਾਰਨ ਉਹਨਾਂ ਦਾ ਭਾਰੀ ਨੁਕਸਾਨ ਹੋ ਰਿਹਾ ਹੈ। ਖਰੀਦ ਕੇਂਦਰ ਬੰਦ ਹੋਣ ਦੇ ਕਾਰਨ ਕਿਸਾਨਾਂ ਕੋਲ ਕੋਈ ਵੀ ਵਿਕਲਪ ਨਹੀਂ ਬਚਿਆ ਤੇ ਗੁੱਸੇ ਵਿੱਚ ਉਹ ਝੋਨਾ ਸਿੱਧਾ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ ਹੀ ਉਤਾਰਦੇ ਹੋਏ ਨਜ਼ਰ ਆਏ। ਕਿਸਾਨ ਨੇਤਾ ਕਰਨ ਸਿੰਘ ਨੇ ਸਾਫ਼ ਕਿਹਾ ਹੈ ਕਿ ਜਦ ਤੱਕ ਝੋਨੇ ਦੀ ਖਰੀਦ ਮੁੜ ਸ਼ੁਰੂ ਨਹੀਂ ਹੁੰਦੀ, ਉਹ ਇੱਥੋਂ ਹਿੱਲਣ ਵਾਲੇ ਨਹੀਂ ਹਨ। ਉਹਨਾਂ ਦਾ ਦੋਸ਼ ਹੈ ਕਿ ਸਰਕਾਰ ਵੱਲੋਂ ਬਸ ਆਸ਼ਵਾਸਨ ਦਿੱਤੇ ਜਾਂਦੇ ਨੇ, ਪਰ ਜ਼ਮੀਨੀ ਪੱਧਰ ਉੱਤੇ ਕੋਈ ਕਾਰਵਾਈ ਨਹੀਂ ਹੁੰਦੀ। ਦੂਜੇ ਕਿਸਾਨ ਇਕਬਾਲ ਸਿੰਘ ਨੇ ਕਿਹਾ ਕਿ ਵਪਾਰੀਆਂ ਦਾ ਮਨਮਰਜ਼ੀ ਨਾਲ ਰੇਟ ਘਟਾਉਣਾ ਅਤੇ ਸਰਕਾਰੀ ਖਰੀਦ ਦਾ ਬੰਦ ਹੋਣਾ ਮਿਲ ਕੇ ਕਿਸਾਨਾਂ ਨੂੰ ਤਬਾਹ ਕਰ ਰਿਹਾ। ਉਹਨਾਂ ਨੇ ਚੇਤਾਵਨੀ ਦਿੱਤੀ ਹੈ ਕਿ ਜੇ ਪ੍ਰਸ਼ਾਸਨ ਨੇ ਤੁਰੰਤ ਖਰੀਦ ਸ਼ੁਰੂ ਨਾ ਕਰਵਾਈ ਤਾਂ ਇਹ ਰੋਸ ਹੋਰ ਵੱਡਾ ਰੂਪ ਧਾਰਨ ਕਰ ਲਵੇਗਾ।
ਕਿਉਂਕਿ ਵਾਰ-ਵਾਰ ਸਾਡੇ ਨਾਲ ਵਾਅਦੇ ਕਰਦੇ ਰਹੇ ਨੇ, ਮੀਟਿੰਗਾਂ ਕਰਦੇ ਰਹੇ ਨੇ, ਪਰਸੋਂ ਧਰਨਾ ਵੀ ਸੀ, ਉਹ 'ਤੇ ਵੀ ਵਿਸ਼ਵਾਸ ਦਵਾਇਆ ਸੀ, ਪਰ ਇਹ ਕਿਸੇ ਗੱਲ ਤੇ ਨਹੀਂ ਖੜਦੇ। ਇਸ ਲਈ ਸਾਡੀ ਪਹਿਲਾਂ ਸੈਲਰਾਂ ਤੋਂ ਲੁੱਟ ਕਰਾਈ, ਹੁਣ ਆਪ ਜਿਹੜੇ ਵਪਾਰੀ ਭੇਜਦੇ ਆ, ਜਿਵੇਂ ਹੁਣ ਅੱਜ ਸਾਨੂੰ ਕਹਿੰਦਾ ਟਰਾਲੀਆਂ ਲੈ ਕੇ ਆ ਜਾਓ, ਕੰਡਾ ਕਰਵਾ ਲਿਆ, ਉਸ ਤੋਂ ਬਾਅਦ ਕਹਿੰਦੇ ਜੀ ਬਾਈ ਸੌ ਨੂੰ ਦੇ ਦਿਓ, ਸਾਡੀ ਲੁੱਟ ਫੇਰ ਕਰਵਾਉਣ ਤੇ ਲੱਗਿਆ। ਸਰਕਾਰ ਨਾਲ ਮਿਲੀ ਭੁਗਤ ਨਾਲ, ਪ੍ਰਸ਼ਾਸਨ ਨਾਲ ਸਾਡੀ ਲੁੱਟ ਕਰਾਉਂਦੇ ਆ ਬਾਰ-ਬਾਰ, ਉਹ ਨਹੀਂ ਹੋਣ ਦੇਵਾਂਗੇ। ਸਾਨੂੰ ਕਿੰਨਾ ਵੀ ਸੰਘਰਸ਼ ਕਰਨਾ ਪੈ ਜੇ, ਕਿੰਨੇ ਦਿਨ ਵੀ ਇੱਥੇ ਬੈਠਣਾ ਪੈ ਜੇ, ਜੋ ਸਹੀ ਬਣਦਾ ਰੇਟ ਆ ਉਹ ਲੈ ਕੇ ਹੀ ਰਹਾਂਗੇ।
ਝੋਨਾ ਜੀ ਜਿਹੜਾ ਸਰਕਾਰ ਨੇ ਸਰਕਾਰੀ ਖਰੀਦ ਆ ਜਿਹੜੀ ਉਹ ਬੰਦ ਕਰਤੀ ਹੈ ਜੀ। ਸਰਕਾਰ ਆਪਦੇ ਵਾਅਦੇ ਤੋਂ ਭੱਜ ਗਈ ਹੈ। ਸਰਕਾਰ ਨੇ ਕਿਸਾਨਾਂ ਨਾਲ ਵਾਅਦਾ ਕੀਤਾ ਸੀ ਵੀ ਅਸੀਂ ਤੁਹਾਡਾ ਦਾਣਾ ਦਾਣਾ ਖਰੀਦਾਂਗੇ, ਪਰ ਅੱਜ ਸਰਕਾਰ ਨੇ ਸਮੇਂ ਤੋਂ ਪਹਿਲਾਂ ਹੀ ਖਰੀਦ ਬੰਦ ਕਰਤੀ, ਤਾਂ ਸਾਡਾ ਜਿਹੜਾ ਝੋਨਾ ਗਾ ਉਹ ਮੰਡੀਆਂ ਦੇ ਵਿੱਚ ਰੁਲ ਰਿਹਾ ਗਾ। ਹੁਣ ਅਸੀਂ ਇਹਨੂੰ ਡੀਸੀ ਦਫ਼ਤਰ ਲੈ ਕੇ ਆਏ ਆਂਗੇ। ਕਾਰਨ ਤਾਂ ਇਹ ਬਣਿਆ ਜੀ, ਉਰੇ ਇੱਕ ਮਾਫੀਆ ਪੈਦਾ ਹੋ ਗਿਆ ਜਿਹੜਾ ਬਾਹਰਲੇ ਸੂਬਿਆਂ ਤੋਂ ਲਿਆ ਕੇ ਸਸਤੀ ਜੀਰੀ ਉਰੇ ਪਹਿਲਾਂ ਵੇਚ ਦਿੰਦਾ ਗਾ ਤੇ ਸਾਡੇ ਕਿਸਾਨਾਂ ਦੀ ਜੀਰੀ ਆ ਫਿਰ ਉਹ ਸਸਤੇ ਭਾਅ ਤੇ ਲੁੱਟਣੀ ਚਾਹੁੰਦਾ ਗਾ। ਹੁਣ ਇਹ ਜੀਰੀ ਦਾ ਜਿਹੜਾ ਭਾਅ ਸਰਕਾਰੀ ਆ, ਇਹ ਜਿਹੜੇ ਪ- ਪ੍ਰਾਈਵੇਟ ਵਪਾਰੀ ਨੇ ਜਾਂ ਉਰੋਂ ਦੇ ਸਰਕਾਰੀ ਅਧਿਕਾਰੀ ਨੇ ਸਾਨੂੰ ਕਿਸਾਨਾਂ ਨੂੰ ਮਜਬੂਰ ਕਰ ਰਹੇ ਨੇ ਵੀ ਤੁਸੀਂ ਜਿਹੜੀ ਇਹ ਜੀਰੀ ਆ ਸਰਕਾਰੀ ਭਾਅ ਤੋਂ ਹਟ ਕੇ ਇਹਨੂੰ ਸਰ ਜਿਹੜੇ ਸਸਤੇ ਭਾਅ ਤੇ ਵੇਚੋ। ਸਾਡੀ ਮੰਗ ਆ ਵੀ ਸਾਨੂੰ ਜਿੰਨਾ ਸਰਕਾਰੀ ਰੇਟ ਆ ਉਹ ਦਿੱਤਾ ਜਾਵੇ।
ਕਿਉਂਕਿ ਵਾਰ-ਵਾਰ ਸਾਡੇ ਨਾਲ ਵਾਅਦੇ ਕਰਦੇ ਰਹੇ ਨੇ, ਮੀਟਿੰਗਾਂ ਕਰਦੇ ਰਹੇ ਨੇ, ਪਰਸੋਂ ਧਰਨਾ ਵੀ ਸੀ, ਉਹ 'ਤੇ ਵੀ ਵਿਸ਼ਵਾਸ ਦਵਾਇਆ ਸੀ, ਪਰ ਇਹ ਕਿਸੇ ਗੱਲ ਤੇ ਨਹੀਂ ਖੜਦੇ। ਇਸ ਲਈ ਸਾਡੀ ਪਹਿਲਾਂ ਸੈਲਰਾਂ ਤੋਂ ਲੁੱਟ ਕਰਾਈ, ਹੁਣ ਆਪ ਜਿਹੜੇ ਵਪਾਰੀ ਭੇਜਦੇ ਆ, ਜਿਵੇਂ ਹੁਣ ਅੱਜ ਸਾਨੂੰ ਕਹਿੰਦਾ ਟਰਾਲੀਆਂ ਲੈ ਕੇ ਆ ਜਾਓ, ਕੰਡਾ ਕਰਵਾ ਲਿਆ, ਉਸ ਤੋਂ ਬਾਅਦ ਕਹਿੰਦੇ ਜੀ ਬਾਈ ਸੌ ਨੂੰ ਦੇ ਦਿਓ। ਸਾਡੀ ਲੁੱਟ ਫੇਰ ਕਰਵਾਉਣ ਤੇ ਲੱਗਿਆ। ਸਰਕਾਰ ਨਾਲ ਮਿਲੀ ਭੁਗਤ ਨਾਲ, ਪ੍ਰਸ਼ਾਸਨ ਨਾਲ ਸਾਡੀ ਲੁੱਟ ਕਰਾਉਂਦੇ ਆ ਬਾਰ-ਬਾਰ, ਉਹ ਨਹੀਂ ਹੋਣ ਦੇਵਾਂਗੇ। ਸਾਨੂੰ ਕਿੰਨਾ ਵੀ ਸੰਘਰਸ਼ ਕਰਨਾ ਪੈ ਜੇ, ਕਿੰਨੇ ਦਿਨ ਵੀ ਇੱਥੇ ਬੈਠਣਾ ਪੈ ਜੇ, ਜੋ ਸਹੀ ਬਣਦਾ ਰੇਟ ਆ ਉਹ ਲੈ ਕੇ ਹੀ ਰਹਾਂਗੇ।
ਝੋਨਾ ਜੀ ਜਿਹੜਾ ਸਰਕਾਰ ਨੇ ਸਰਕਾਰੀ ਖਰੀਦ ਹੈ ਜਿਹੜੀ ਉਹ ਬੰਦ ਕਰਤੀ ਹੈ ਜੀ। ਸਰਕਾਰ ਆਪਦੇ ਵਾਅਦੇ ਤੋਂ ਭੱਜ ਗਈ ਹੈ। ਸਰਕਾਰ ਨੇ ਕਿਸਾਨਾਂ ਨਾਲ ਵਾਅਦਾ ਕੀਤਾ ਸੀ ਵੀ ਅਸੀਂ ਤੁਹਾਡਾ ਦਾਣਾ ਦਾਣਾ ਖਰੀਦਾਂਗੇ, ਪਰ ਅੱਜ ਸਰਕਾਰ ਨੇ ਸਮੇਂ ਤੋਂ ਪਹਿਲਾਂ ਹੀ ਖਰੀਦ ਬੰਦ ਕਰਤੀ, ਤਾਂ ਸਾਡਾ ਜਿਹੜਾ ਝੋਨਾ ਗਾ ਉਹ ਮੰਡੀਆਂ ਦੇ ਵਿੱਚ ਰੁਲ ਰਿਹਾ ਗਾ। ਹੁਣ ਅਸੀਂ ਇਹਨੂੰ ਡੀਸੀ ਦਫ਼ਤਰ ਲੈ ਕੇ ਆਏ ਆਂਗੇ। ਕਾਰਨ ਤਾਂ ਇਹ ਬਣਿਆ ਜੀ, ਉਰੇ ਇੱਕ ਮਾਫੀਆ ਪੈਦਾ ਹੋ ਗਿਆ ਜਿਹੜਾ ਬਾਹਰਲੇ ਸੂਬਿਆਂ ਤੋਂ ਲਿਆ ਕੇ ਸਸਤੀ ਜੀਰੀ ਉਰੇ ਪਹਿਲਾਂ ਵੇਚ ਦਿੰਦਾ ਗਾ ਤੇ ਸਾਡੇ ਕਿਸਾਨਾਂ ਦੀ ਜੀਰੀ ਆ ਫਿਰ ਉਹ ਸਸਤੇ ਭਾਅ ਤੇ ਲੁੱਟਣੀ ਚਾਹੁੰਦਾ ਗਾ। ਹੁਣ ਇਹ ਜੀਰੀ ਦਾ ਜਿਹੜਾ ਭਾਅ ਸਰਕਾਰੀ ਆ, ਇਹ ਜਿਹੜੇ ਪ- ਪ੍ਰਾਈਵੇਟ ਵਪਾਰੀ ਨੇ ਜਾਂ ਉਰੋਂ ਦੇ ਸਰਕਾਰੀ ਅਧਿਕਾਰੀ ਨੇ ਸਾਨੂੰ ਕਿਸਾਨਾਂ ਨੂੰ ਮਜਬੂਰ ਕਰ ਰਹੇ ਨੇ ਵੀ ਤੁਸੀਂ ਜਿਹੜੀ ਇਹ ਜੀਰੀ ਆ ਸਰਕਾਰੀ ਭਾਅ ਤੋਂ ਹਟ ਕੇ ਇਹਨੂੰ ਸਰ ਜਿਹੜੇ ਸਸਤੇ ਭਾਅ ਤੇ ਵੇਚੋ। ਸਾਡੀ ਮੰਗ ਆ ਵੀ ਸਾਨੂੰ ਜਿੰਨਾ ਸਰਕਾਰੀ ਰੇਟ ਆ ਉਹ ਦਿੱਤਾ ਜਾਵੇ।